ਪੰਜਾਬ ਦੀ ਧਰਤੀ ਤੇ ਐਡੇ ਸੋਹਣੇ ਫੁੱਲਾਂ ਦੀ ਖੇਤੀ ਹੋ ਰਹੀ ਹੈ।
ਇਹ ਸਰ ਹੈਗੀ ਹੈ ਡਲਫੀਨੀਅਮ।
ਡਲਫੇਨੀਅਮ। ਹੂੰ ਹੂੰ
ਹਾਂਜੀ, ਇਹ ਡਲਫੀਨੀਅਮ ਆ ਤੇ ਇਹਦਾ ਸਾਢੇ ਚਾਰ ਸੌ ਰੁਪਏ ਕਿਲੋ ਦਾ ਰੇਟ ਆ ਜੀ। ਪਾਵਰ ਆਰਟਿਸਟ ਗਲੋਰੀ ਹੈ ਜੀ।
ਠੀਕ ਹੈ, ਪਪਾਵਰ ਆਰਟਿਸਟ ਗਲੋਰੀ।
ਹਾਂਜੀ, ਇਹਦਾ ਰੇਟ ਹੈਗਾ ਜੀ ਗਿਆਰਾਂ ਸੌ ਰੁਪਏ ਕਿਲੋ।
ਹੂੰ ਇਹ ਕਿਹੜੀ ਵੈਰਾਈਟੀ ਹੈ?
ਸਰ ਇਹ ਵੈਰਾਈਟੀ ਹੈਗੀ ਹੈ ਜੀ ਬੈਲਸ ਵਾਈਟ ਤੇ ਡੀਜੀ ਵੀ ਕਹਿੰਦੇ ਜੀ ਇਹਨੂੰ, ਡਬਲ ਮੈਕਸ ਆ ਜੀ।
ਹੂੰ ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ- ਇਹਦਾ ਕੀ ਰੇਟ ਹੁੰਦਾ ਬਾਈ?
ਇਹਦਾ ਰੇਟ ਹੈਗਾ ਜੀ ਤਿੰਨ ਹਜ਼ਾਰ ਰੁਪਏ ਕਿਲੋ ਹੈ ਜੀ। ਆ ਜਿਹੜਾ ਫੁੱਲ ਹੈ ਜੀ, ਇਹ ਹਰ ਤੀਜੇ ਦਿਨ ਨੂੰ ਤੋੜਨਾ ਪੈਂਦਾ ਜੀ, ਨਹੀਂ ਇਹਦਾ ਬੀਜ ਥੱਲੇ ਘਿਰ ਜਾਂਦਾ ਜੀ।
ਹੂੰ ਠੀਕ ਹੈ, ਮਤਲਬ ਤੁਸੀਂ ਇਹਨੂੰ ਫਿਰ ਬਾਅਦ ਚ ਸੁਕਾਓਗੇ?
ਹਾਂ, ਇਹ ਨਾਲ ਦੀ ਨਾਲ ਸੁੱਕੀ ਜਾਂਦਾ ਜੀ। ਇਹ ਆਪਣੀ ਲੱਖ ਰੁਪਏ ਤੋਂ ਟੱਪ ਜਾਂਦੀ ਹੈ ਜੀ।
ਲੱਖ ਤੋਂ ਟੱਪ ਜਾਂਦੀ ਹੈ।
ਹਾਂਜੀ,
ਇਹ ਕਿੰਨੇ ਮਹੀਨਿਆਂ ਦੀ ਫਸਲ ਹੈ ਇਹ?
ਇਹ ਛੇ ਮਹੀਨਿਆਂ ਦੀ ਹੈ ਜੀ।
ਛੇ ਮਹੀਨਿਆਂ ਦੀ।
ਕਣਕ ਨਾਲ ਹੀ ਹਾਂਜੀ ਲੱਗ ਜਾਂਦੇ ਆ।
ਹੂੰ ਤੇ ਕਣਕ ਦੇ ਲਗਭਗ ਨੇੜੇ ਤੇੜੇ ਹੀ ਫਿਰ ਵੱਢੇ ਜਾਂਦੇ।
ਹਾਂਜੀ, ਵੱਢੇ ਜਾਂਦੇ ਜੀ।